ਜੇ ਇਹ ਗੱਲ ਦੀ ਸੱਚਾਈ ਹੋਵੇ, ਚਾਹੇ ਮੈਂ ਸਿਆਸਤ ਛੱਡ ਦੂੰ ਤੇ ਚਾਹੇ ਸੁਖਬੀਰ ਸਿੰਘ ਬਾਦਲ ਛੱਡ ਦੇ, ਉਹਨੇ ਤੇ ਛੱਡਣੀ ਨਹੀਂ, ਉਹਨੂੰ ਤਾਂ ਸਾਰੀ ਪਾਰਟੀ ਖੂਹ ਚ ਪਾਤੀ ਆ, ਪਰ ਉਹ ਸਿਆਸਤ ਨਹੀਂ ਛੱਡਦਾ। ਸਿਆਸਤ ਕੀ, ਉਹ ਪ੍ਰਧਾਨਗੀ ਨਹੀਂ ਛੱਡੀ, ਸਿਆਸਤ ਕਿੱਥੋਂ ਛੱਡੂਗਾ? ਸੋ ਮੈਂ ਇਹ ਗੱਲ ਕਹਿਣਾ ਕਿ ਤੁਸੀਂ ਇੱਕ ਅੰਮ੍ਰਿਤਧਾਰੀ ਸਿੱਖ ਹੋ, ਤੁਹਾਨੂੰ ਐਡਾ ਵੱਡਾ ਝੂਠ ਮਾਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਕਾਹਦੇ ਫਿਰ ਤੁਸੀਂ ਅੰਮ੍ਰਿਤਧਾਰੀ ਜੋ ਏਡੇ ਏਡੇ ਵੱਡੇ ਗਪੌੜ ਮਾਰੀ ਜਾਂਦੇ ਹੋ? ਜੋ ਮੈਂ ਤੇ ਲੋਕੀ ਵੈਸੇ ਤੇ ਇਹਨੂੰ ਸੁੱਖਾ ਗਪੌੜੀ ਕਹਿੰਦੇ ਆ, ਪਰ ਮੈਂ ਇਹ ਗੱਲ ਕਹਿਣੀ ਨਹੀਂ ਚਾਹੁੰਦਾ, ਪਰ ਅੱਜ ਇਹਨੇ ਵਾਕਿਆ ਹੀ ਸਾਬਤ ਕਰਤਾ ਕਿ ਸੁੱਖਾ ਗਪੌੜੀ ਹੈ। ਵੈਸੇ ਮੈਂ ਯਾਰ ਇਹ ਗੰਦ ਨੂੰ ਛੇੜ ਕੇ ਛਿੱਟਾਂ ਨਹੀਂ ਪਾਉਣੀਆਂ ਚਾਹੁੰਦੀਆਂ, ਤੁਸੀਂ ਹੁਣ ਗੱਲ ਛੇੜਤੀ, ਫਿਰ ਜੇ ਛੇੜੀ ਤਾਂ ਹੁਣ ਦੱਸ ਫਿਰ ਪੁੱਛ ਕੀ ਕਹਿਣਾ। ਤੁਸੀਂ ਇਸ ਹਲਕੇ ਦੇ ਮੈਨੂੰ ਦੱਸੋ, ਅੱਜ ਤੱਕ ਸੁਖਬੀਰ ਬਾਦਲ ਇੱਥੇ ਆਇਆ?
ਨਹੀਂ, ਪਹਿਲੀ ਰੈਲੀ।
ਆ ਤੇ ਫਿਰ ਕਦੇ ਨਾ ਕਿਤੇ ਘਬਰਾਹਟ ਹੁੰਦੀ ਆ ਤੇ ਅੱਜ ਆਏ ਆ ਨਾ। ਔਰ ਗੁਰੂ ਕਿਰਪਾ ਕਰੇ, ਮੈਂ ਇਹਨਾਂ ਭੈਣ ਭਰਾਵਾਂ ਦੇ ਸਿਰ ਤੇ ਇਹਨਾਂ ਦਾ ਤਖਤਾ ਪਲਟ ਕੇ ਛੱਡੂੰਗਾ, ਇਹ ਚ ਕੋਈ ਦੋ ਰਾਏ ਨਹੀਂ, ਇਹ ਚ ਕੋਈ ਦੋ ਰਾਏ ਨਹੀਂ।
ਗਿੱਲ ਸਾਹਿਬ, ਇੱਕ ਜਿਹੜਾ ਕਾਂਗਰਸ ਵੱਲੋਂ ਜਿਹੜਾ ਬਾਈਕਾਟ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਉਹ ਕਾਂਗਰਸ ਰਲੇ ਮਿਲੇ ਆ ਜੀ, ਇਹ ਭੂਆ ਫੁੱਫੜ ਹੋਏ ਪਏ ਇਸ ਟਾਈਮ, ਇਹਨਾਂ ਦਾ ਮਤਲਬ ਕੋਈ ਹਾਲ ਨਹੀਂ। ਵੇਖੋ, ਇਹੋ ਜਿਹੇ ਹਾਲਾਤ ਰਹੇ ਉਦੋਂ ਉੱਥੇ ਬਲਾਕ ਦੇ ਵਿੱਚ ਸਾਂਝੇ ਹੀ ਇਕੱਠੇ ਹੋ ਕੇ ਸਾਡੀ ਪਾਰਟੀ ਨੂੰ ਨਾਅਰੇ ਲਾਉਂਦੇ, ਇੱਕ ਕਰਦਾ ਸੀ ਫਲਾਨਾ ਸਿੰਘ, ਫਲਾਨਾ ਸਿੰਘ ਸੱਚਰ ਕਹਿੰਦਾ, ਇਹਦੇ ਮਗਰੋਂ ਅਕਾਲੀ ਦਲ ਵਾਲੇ ਕਹਿੰਦੇ ਮੁਰਦਾਬਾਦ। ਇਹ ਇਸ ਕਰਕੇ ਤੇ ਇਹ ਤਾਂ ਰਲੇ ਮਿਲੇ ਤਾਂ ਉਦੋਂ ਜੱਗ ਜ਼ਾਹਰ ਹੋ ਗਿਆ। ਸੋ ਸਾਨੂੰ ਯਾਰ ਇਹ ਦੋਵੇਂ ਇਕੱਠੇ ਹੋ ਜਾਣ, ਤਿੰਨੇ ਹੋ ਜਾਣ, ਸਾਨੂੰ ਇਹਨਾਂ ਦਾ ਕੋਈ ਇਹ ਰਾਤ ਨੂੰ ਲਾਉਂਦੀ ਤੇ ਬੜੀ ਦੂਰ ਦੀ ਗੱਲ ਹੈ। ਹਾਂਜੀ, ਡੀਐਸਪੀ ਸਾਡਾ ਵਧੀਆ ਬੰਦਾ ਵਾ, ਇਨਸਾਫ ਪਸੰਦ ਅਫਸਰ ਹੈ। ਉਹ ਇਹਨਾਂ ਨੂੰ ਇਨਸਾਫ ਪਸੰਦ ਅਫਸਰ ਚੰਗੇ ਨਹੀਂ ਨਾ ਲੱਗਦੇ, ਜੇ ਚੰਗੇ ਲੱਗਦੇ ਹੁੰਦੇ ਫਿਰ ਘਾਟਾ ਕਾਹਦਾ? ਸੋ ਇਸੇ ਗੱਲਾਂ ਦਾ ਤੇ ਅੱਗੇ ਖਮਿਆਜਾ ਭੁਗਤਣ ਹੈ।
ਹਾਂਜੀ ਸਰ, ਕਿਦਾਂ ਦਾ ਚੱਲਦਾ ਪਿਆ ਚੋਣ?
ਬਹੁਤ ਵਧੀਆ ਜੀ। ਜਿੱਥੇ ਵੀ ਕੱਥੂ ਨੰਗਲ ਜ਼ੋਨ ਦੇ ਵੱਖ-ਵੱਖ ਪਿੰਡਾਂ 'ਚ ਜਾਈਦਾ, ਸਾਰਾ ਜਿਹੜਾ ਹਲਕਾ ਮਜੀਠਾ ਦੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬ ਸਾਰੇ ਪੱਬਾਂ ਭਾਰ ਹੋਏ ਆ, ਸਾਰੇ ਅੱਡੀ ਚੋਟੀ ਦਾ ਜ਼ੋਰ ਲਾ ਲਏ ਆ। ਜਿਹੜੀ ਇੱਥੇ ਹਵਾ ਇੱਕ ਤਰਫਾ ਵਾ, ਆਮ ਆਦਮੀ ਪਾਰਟੀ ਦੇ ਹੱਕ 'ਚ ਆ। ਔਰ ਜਿੱਥੇ ਵੀ ਜਾਈਦਾ ਬਹੁਤ ਹੀ ਵੱਡੇ ਪੱਧਰ ਤੇ ਲੋਕ ਮਾਣ ਸਨਮਾਨ ਦੇ ਰਹੇ ਆ, ਇੱਜ਼ਤ ਕਰ ਰਹੇ ਆ। ਮੈਂ ਉਹਨਾਂ ਦਾ ਸਿਰ ਝੁਕਾ ਕੇ ਸਾਰਿਆਂ ਦਾ, ਮੈਂ ਤੇ ਹੈਰਾਨ ਆ ਕਿ ਉਹ ਸੀਐਮ ਦੇ ਆਪਣੇ ਆਪ ਨੂੰ ਆਉਣ ਵਾਲਾ ਸੀਐਮ ਦੱਸਦੇ ਆ ਤੇ ਉਹਨਾਂ ਨੂੰ ਇੰਨੀ ਹਾਲਤ ਅਕਾਲੀ ਦਲ ਦੀ ਪਾਣੀ ਪਤਲੀ ਹੋ ਗਈ ਮਜੀਠੇ ਹਲਕੇ 'ਚ ਕਿ ਉਹਨਾਂ ਨੂੰ ਆਪ ਆਉਣਾ ਪਿਆ। ਤੇ ਮੈਂ ਧੰਨਵਾਦ ਕਰਦਾ ਗਿੱਲ ਸਾਹਿਬ ਦਾ, ਸਰਦਾਰ ਤਲਬੀਰ ਸਿੰਘ ਗਿੱਲ ਜੀ ਦਾ, ਕਿ ਉਹਨਾਂ ਦਾ ਇੰਨਾ ਖੌਫ ਹੈ ਇਸ ਹਲਕੇ 'ਚ ਕਿ ਇੱਥੇ ਸੁਖਬੀਰ ਬਾਦਲ ਨੂੰ ਆਪ ਆਉਣਾ ਪਿਆ। ਔਰ ਜਿਹੜਾ ਉੱਥੇ 1000 2000 ਦਾ ਇਕੱਠ ਹੋਇਆ ਅੱਜ, ਉਹ ਸਾਰੇ ਮੈਨੂੰ ਲੱਗਦਾ ਅੰਮ੍ਰਿਤਸਰ, ਤਰਨਤਾਰਨ, ਲਾਗੇ ਲਾਗੇ ਜ਼ਿਲ੍ਹਿਆਂ 'ਚੋਂ ਇਕੱਠੇ ਕਰਕੇ 1000 2000 ਬੰਦਾ ਆਇਆ। ਉਹਦੀ ਇੱਕ ਛੋਟੀ ਜਿਹੀ ਮੀਟਿੰਗ ਹੋਈ ਆ। ਆਉਣ ਵਾਲੀ 12 ਤਰੀਕ ਨੂੰ ਸਰਦਾਰ ਤਲਬੀਰ ਸਿੰਘ ਮਜੀਠੇ ਦਾਣਾ ਮੰਡੀ ਵਿਖੇ ਇੱਕ ਰੈਲੀ ਨਹੀਂ, ਬਹੁਤ ਵੱਡਾ ਰੈਲਾ ਕਰਨ ਜਾ ਰਹੇ ਆ। ਇਹਨਾਂ ਵਿਰੋਧੀਆਂ ਨੂੰ ਪਤਾ ਲੱਗ ਜੂਗਾ ਕਿ ਮਜੀਠਾ ਹਲਕਾ ਜਿਹੜਾ ਉਹ ਗਿੱਲ ਸਾਹਿਬ ਦੇ ਨਾਲ ਚਟਾਨ।
ਮਹਿਸੂਸ ਕਰਦੇ ਹੋ?
ਆਪਣੇ ਭਰਾ ਮਨਜੀਤ ਸਿੰਘ ਅਬਦਾਲ ਜੀ ਦਾ ਦਿਲੋਂ ਧੰਨਵਾਦ ਕਰਦਾ। ਇਹਨਾਂ ਦੇ ਇਹ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਕੱਥੂ ਨੰਗਲ ਜ਼ੋਨ ਤੋਂ ਕਾਂਗਰਸ ਤੋਂ ਇਹਨਾਂ ਦੇ ਮਾਤਾ ਜੀ ਕੈਂਡੀਡੇਟ ਸਨ ਔਰ ਬੀਤੇ ਦਿਨੀ ਪਿੰਡ ਅਬਦਾਲ ਦੇ ਸਰਪੰਚ ਸਰਦਾਰ ਸੁਖਬੇਗ ਸਿੰਘ ਜੀ ਹੋਣਾਂ ਦੇ ਪ੍ਰੇਰਨਾ ਸਦਕਾ ਔਰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਗਿੱਲ ਸਾਹਿਬ ਦੇ ਕੰਮਾਂ ਕਾਰਾਂ ਨੂੰ ਵੇਖਦੇ ਹੋਏ ਇਸ ਮੇਰੇ ਵੀਰ ਨੇ ਬਹੁਤ ਵੱਡਾ ਫੈਸਲਾ ਲਿਆ। ਇਹਨਾਂ ਦੇ ਨਾਲ ਚੱਲਣ ਨਾਲ ਸਾਨੂੰ ਬਹੁਤ ਵੱਡਾ ਬਲ ਮਿਲਿਆ ਅਬਦਾਲ ਵਿੱਚੋਂ ਔਰ ਸਾਰੇ ਇਲਾਕੇ ਵਿੱਚੋਂ, ਕਿਉਂਕਿ ਇਹ ਭਰਾ ਸਾਡਾ ਪਹਿਲਾਂ ਵੀ ਆਮ ਆਦਮੀ ਪਾਰਟੀ 'ਚ ਬਲਾਕ ਪ੍ਰਧਾਨ ਸੀ ਔਰ ਇਹਨਾਂ ਦੇ ਦੁਬਾਰਾ ਵਾਪਸ ਸਾਡੇ ਨਾਲ ਆਉਣ ਨਾਲ ਸਿਆਲਕਾ ਪਰਿਵਾਰ ਨੂੰ ਮਜੀਠੇ ਹਲਕੇ ਵਿੱਚ ਬਹੁਤ ਵੱਡਾ ਬਲ ਮਿਲਿਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡੇ ਨਾਲ ਚੱਲਣ ਦਾ ਫੈਸਲਾ ਲਿਆ ਔਰ ਇਹ ਮੇਰੇ ਨਾਲ ਵੱਖ-ਵੱਖ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਪ੍ਰਚਾਰ ਕਰ ਰਹੇ ਆ।
ਪਿੰਡਾਂ ਦੇ ਵਿੱਚੋਂ ਤੁਹਾਨੂੰ ਕੀ ਸਹਿਯੋਗ ਮਿਲ ਰਿਹਾ?
ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਜੀ। ਆਹ ਤਲਵੰਡੀ ਤੁਸੀਂ ਖੜੇ ਆ ਆਪਾਂ ਹੁਣੇ, ਤੁਸੀਂ ਵੇਖਿਆ ਇੱਥੇ ਕਿੱਡਾ ਵੱਡਾ ਹਜੂਮ, ਕਿੰਨੀ ਵੱਡੀ ਤਾਦਾਦ ਵਿੱਚ ਲੋਕ, ਮਾਤਾਵਾਂ, ਬਜ਼ੁਰਗ, ਭੈਣ ਸਾਰੇ ਆਸ਼ੀਰਵਾਦ ਦੇਣ ਲਈ ਇਕੱਤਰ ਹੋਏ ਸੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਹੁਤ ਧੰਨਵਾਦ ਕਰਦਾ ਉਹਨਾਂ ਨਾਲ ਸਾਡਾ ਪੁਰਾਣਾ ਪਰਿਵਾਰਕ ਜਿਹੜੇ ਸੰਬੰਧ ਆ ਉਸ ਪਰਿਵਾਰ ਨਾਲ, ਕਿਉਂਕਿ ਉਹ ਜਿੱਥੇ ਸਿਆਲਕਾ ਪਰਿਵਾਰ ਦੀ ਗੱਲ ਆਉਂਦੀ ਉੱਥੇ ਕਿਤੇ ਮੈਨੂੰ ਲੱਗਦਾ ਉਹ ਦੂਜੇ ਪਾਸੇ ਨਹੀਂ ਵੇਖਣਗੇ। ਉਹਨਾਂ ਦੇ ਸਾਨੂੰ ਰੱਬ ਜਿਹੜਾ ਮਾਣ ਆ। ਮੈਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਨੂੰ ਜੀ ਆਇਆਂ ਆਖਦਾ ਅਤੇ ਵਿਸ਼ਵਾਸ ਦਿਵਾਉਂਦਾ ਕਿ ਗਿੱਲ ਸਾਹਿਬ ਵੱਲੋਂ, ਸਿਆਲਕਾ ਸਾਹਿਬ ਵੱਲੋਂ ਕਦੀ ਵੀ ਇਹਨਾਂ ਦੇ ਮਾਣ ਸਤਿਕਾਰ ਵਿੱਚ ਕਮੀ ਨਹੀਂ ਆਉਣ। ਬਾਤ ਕਰਦਾ ਜੀ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ ਹਮੇਸ਼ਾ ਪਾਰਟੀ ਵਿੱਚ ਕੀਤਾ ਜਾਊਗਾ ਤੇ ਉਹਨਾਂ ਨੂੰ ਕਦੀ ਵੀ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ। ਧੰਨਵਾਦ।
ਆਮ ਆਦਮੀ ਪਾਰਟੀ।
ਮੈਨੂੰ ਬਹੁਤ ਖੁਸ਼ੀ ਆ, ਮੇਰਾ ਵੀਰ ਹੁਸਨਪ੍ਰੀਤ ਔਰ ਇਹਨਾਂ ਦੇ ਫਾਦਰ ਸਾਹਿਬ ਸਿਆਲਕਾ ਸਾਹਿਬ ਔਰ ਤਲਬੀਰ ਗਿੱਲ ਸਾਹਿਬ ਜੀ। ਪਾਰਟੀ ਤੇ ਸਾਡੀ ਨਵੀਂ ਨਹੀਂ ਸੀ, ਅਸੀਂ 2014 ਤੋਂ ਮਿਹਨਤ ਕਰਦੇ ਆਏ ਹਾਂ। ਚਲੋ ਘਰ ਦੇ ਵਿੱਚ ਕਈ ਗੁੱਸੇ ਗਿਲੇ ਹੋ ਜਾਂਦੇ ਆ ਤੇ ਉਹ ਥੋੜੀ ਬਹੁਤੀ ਸਾਡੀ ਨਾਰਾਜ਼ਗੀ ਸੀ, ਉਹ ਸਾਨੂੰ ਕਿਸੇ ਵਜ੍ਹਾ ਕਰਕੇ ਨਹੀਂ ਤੇ ਉਹ ਸਾਡਾ ਇਹਨਾਂ ਨੇ ਪਾਰਟੀ ਨੇ ਤਲਬੀਰ ਸਿੰਘ ਗਿੱਲ ਸਾਹਿਬ ਨੇ ਕਿਹਾ ਵਾ ਕਿ ਆਪਾਂ ਉੱਪਰ ਮੰਗ ਰੱਖਾਂਗੇ ਤੁਹਾਡੀ ਜੋ ਵੀ ਤੁਹਾਡੀ ਹੈਗੀ ਸੀ, ਤੇ ਸਾਡੀ ਕੋਈ ਗੁੱਸਾ ਨਾਰਾਜ਼ਗੀ ਨਹੀਂ ਹੋਣਾ। ਅਸੀਂ ਵੀਰ ਦੇ ਨਾਲ ਖੁੱਲ੍ਹ ਕੇ ਸਾਥ ਦੇਵਾਂਗੇ, ਸਾਨੂੰ ਕੋਈ ਇਹਦਾ ਕੋਈ ਡਰ ਭੈ ਨਹੀਂ, ਨਾ ਅਸੀਂ ਪਹਿਲਾਂ ਕਿਤੇ ਰੱਖਿਆ ਸੀ ਨਾ ਹੁਣ ਆ ਸਾਨੂੰ। ਅਸੀਂ ਖੁੱਲ੍ਹ ਕੇ ਸਾਥ ਦੇਵਾਂਗੇ ਵੀਰ ਦਾ, ਹੁਸਨਪ੍ਰੀਤ ਦਾ। ਹਾਂਜੀ।
ਧੰਨਵਾਦ।
ਸਾਹਿਬ।